ਤੇ ਬਾਕੀ ਵੀਡੀਓ ਸ਼ੇਅਰ ਕਰ ਲਓ। ਜਿਹੜੇ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਆਪਣਾ ਚੈਨਲ Malwa tractor ਸਬਸਕ੍ਰਾਈਬ ਕਰ ਲਓ। ਤੇ ਮਿੱਤਰੋ ਮੀਂਹ ਦੱਸੋ ਵੀ ਕਿੱਥੇ ਕਿੱਥੇ ਪੈ ਰਿਹਾ ਹੈ ਨਾ। ਗਰਦ ਕੱਢੀ ਪਿੰਗਾ ਗੰਗੂ
ਪੂਰਾ ਫੁੱਲ ਆ। ਆਹ ਨਹੀਂ ਤੂੰ ਮੈਂ ਨਾ ਮੂੰਹ ਦੀਦਾ ਨਹੀਂ ਕੁਛ, ਦੀਦਾ ਨਹੀਂ ਹੈਗਾ ਸੜਕ ਦੀ।
ਹੈਂ ਮਿੱਤਰੋ, ਮੂਰੇ ਸੜਕ ਦੀਦੀ ਨਹੀਂ, ਇੰਨਾ ਨਜਾਇਜ਼ ਮੀਂਹ ਆ, ਗੱਲਾਂ ਹੀ ਛੱਡ ਦਿਓ। ਗੱਡੀ ਆ ਕੇ ਦੂਜੇ ਗੇਅਰ ਦੇ ਵਿੱਚ ਪਾਈ ਆ।
ਮੋਗੇ ਵਾਲਾ ਪੁਲ ਹੈਗਾ ਇਹ,
ਮੋਗੇ ਵਾਲਾ ਉਹ ਦੂਜਾ ਆ ਗਿਆ ਆਪਣਾ ਬੁੱਗੀ, ਨਹੀਂ ਬੁੱਗੀ ਭਰਾ ਲਈ ਪਿੱਛੇ ਆਪਾਂ ਪਿੱਛੇ ਆ ਗਏ।
ਮੁੱਗੀਪੁਰ ਵਾਲਾ ਹੈ ਇੱਥੇ
ਦੌਧਰ ਦੌਧਰ ਦੇ ਘਰਾਂ ਚ ਆਪਾਂ ਇੱਥੇ ਮੋਟਰ ਦੌਧਰ ਤੇ ਹਾਂ ਤੇ ਗਰਦ ਇੰਨੀ ਕੱਢੀ ਪੀਣਾ ਰੱਬ ਨੇ ਮਿੱਤਰੋ, ਗੱਲਾਂ ਹੀ ਛੱਡ ਦੋ ਮੀਂਹ ਵਾਲੀਆਂ ਤਾਂ ਯਾਰ।
ਹਾਂ ਮੋਟਰ ਦਾ ਨੰਗੇ ਇਹ
ਮੂਹਰੇ ਜਾਂਦੀ ਚੀਜ਼ ਨਹੀਂ ਦੀਦੀ, ਉਹ ਟਰੱਕ ਜਾਂਦਾ ਹੈਗਾ ਮਾੜਾ ਜਿਹਾ ਹੁਣ ਦਿਸਣ ਲੱਗਾ। ਇੰਨੀ ਨਜਾਇਜ਼ ਮੀਂਹ ਆ, ਬੁਰੇ ਹਾਲ ਕਰਿਆ ਪਿਆ ਕੰਮ ਰੱਬ ਨੇ। ਤੜਕੇ ਛੇ ਵਜੇ ਦਾ ਪੈ ਰਿਹਾ ਇੱਧਰ ਕਹਿੰਦੇ ਮੋਗੇ ਏਰੀਏ 'ਚ ਮੀਂਹ। ਆਪਣੇ ਹਜੇ ਹੈ ਨਹੀਂ, ਆਪਣੇ ਹਜੇ ਹੁਣ ਕਰੀਏ ਉੱਥੇ ਪਿੰਡ ਗਿਆ ਮੀਂਹ। ਤੇ ਮੋਗੇ ਏਰੀਏ ਦੇ ਵਿੱਚ ਮਿੱਤਰੋ ਗਰਦ ਕੱਢੀ ਪਈ ਆ, ਮਗਰ ਵੀ ਗੱਡੀਆਂ, ਬੁਰਾ ਹਾਲ ਹੀ ਆ।
ਟਰੱਕ ਆ ਗਿਆ।
ਅਸੀਂ ਇਹੋ ਜਿਹਾ ਮੀਂਹ ਦਾ ਕਦੇ ਦੇਖਿਆ ਹੀ ਨਹੀਂ ਭਰਾਵਾ ਓਏ।
ਬਾਕੀ ਹਵਾ ਵਾਲੀ ਚੱਲਦੀ ਆ, ਹਵਾ ਵਾਲਾ ਕਣੀਆਂ ਐ ਮਾਰੀ ਜਾਂਦੇ ਉਹਦੇ ਤਰਪਾਲ ਦੇ ਕਿਵੇਂ ਕਰਦੀ ਆ ਜੀ।
ਹੈਂ ਹਾਂ ਕਣੀਆਂ ਉਹ ਦੇਖ ਨਹੀਂ ਤਰਪਾਲ ਕਿਹੜੇ ਲੋਡ ਕਰਦੀਆਂ ਨੇ। ਹਾਂ ਹੁਣ ਟਰੱਕ ਤੋਂ ਮੂਹਰੇ ਕੱਢਣ ਜੋਗੇ ਆ। ਐਂ ਰੋਡ ਤੇ ਕੋਈ ਇੱਧਰੋਂ ਕੋਈ ਲਈ ਖੜਾ ਹੋਵੇ, ਐਂ ਚਾਲਾ ਹੋਵੇ, ਉਹਦਾ ਲੋਟ ਲੱਗਦਾ ਪੱਧਰ ਜਾ।
ਐਂ ਵੀ ਤਾਂ ਚਾਲਾ ਅੱਲਾ ਹੋਵੇ ਸਾਈਡ ਤੋਂ ਭੈਣ ਯਾਰ।
ਆਹ ਦੇ ਆਹ ਦੇ ਦੇਖੋ ਮਿੱਤਰੋ, ਐ ਪੈਂਦਾ ਇੱਕ ਰੋਡ ਦੇ ਉੱਤੇ ਲੋਕਾਂ ਨੇ ਜਿਹਦੇ ਬਾਹਣ ਆਉਂਦੇ ਆ, ਤਾਂ ਆਪਣੇ ਆਦਤ ਵਾਲਿਆਂ ਨੂੰ ਪਣੀ ਬੰਨਣ ਦੀ।
ਦੇਖ ਹੋਰ ਪਾਣੀ ਪਾਣੀ ਨੀ ਨਿਕਲਣ ਦੇਗੇ।
ਪਣੀ ਵਾਲੇ ਥਾਵੇਂ ਪਾਣੀ ਇੰਨਾ ਨਜਾਇਜ਼ ਇਕੱਠਾ ਹੋ ਜਾਂਦਾ ਨਾ ਸੜਕ ਦੇ ਉੱਤੇ, ਗੱਲਾਂ ਹੀ ਛੱਡ ਦਿਓ ਤੁਸੀਂ। ਹੁਣ ਆਹ ਦੇਖ ਲਓ ਗੱਡੀਆਂ ਦੀਆਂ ਲਾਈਨਾਂ, ਡਾਰਾਂ ਦੀਆਂ ਡਾਰਾਂ ਲੱਗੀਆਂ ਨੇ, ਧੁੰਦ ਵਾਲਾ ਕੰਮ ਹੋਇਆ ਪਿਆ ਯਾਰ, ਜਿਵੇਂ ਧੁੰਦ ਲੈ ਆਹ ਦੇ ਲੈ।
ਆ ਦੇਖ ਲੈ ਮੌਸਮ ਤੇ ਜਮਾ ਨਹੀਂ।
ਹੁਣ ਹੁਣ ਗਾਹਾਂ ਲੰਘ ਗਿਆ, ਇਹਨੂੰ ਪੁੱਛਣ ਵਾਲਾ ਹੋਵੇ ਬਨੈਲੋ ਜੀ ਵਾਲੇ ਨੂੰ। ਤੇ ਮਿੱਤਰੋ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ ਨਾ। ਤੇ ਆਹ ਉਹ ਆ ਗਿਆ ਭਾਰਤਮਾਲਾ, ਭਾਰਤਮਾਲਾ ਆ ਗਿਆ ਰੋਡ।
ਭਾਰਤ ਮਾਲਾ ਆ ਗਿਆ ਇਹ ਰੋਡ।
ਆਹ ਚੱਲੀ ਜਾਂਦਾ ਕੰਮ, ਬਾਹਰ ਦਸ ਕਿਲੋਮੀਟਰ ਰਹਿ ਗਿਆ ਮੋਗਾ।
ਆ ਦੇ ਪਾਣੀ ਇੱਧਰ ਦੇਖ,
ਪਾਣੀ ਲੈ ਮਿੱਤਰੋ ਬੱਟਾਂ ਤੋੜਾ ਯਾਰ, ਦੇਖੋ ਚੌਲ ਡੁੱਬੇ ਪਿਆ, ਚੌਲ ਡੁਬੋਤੇ ਅੱਜ ਮੋਗੇ ਏਰੀਏ ਦੇ ਵਿੱਚ ਰੱਬ ਨੇ। ਇੰਨਾ ਨਜਾਇਜ਼ ਮੀਂਹ ਆ ਨਾ, ਜਿਹੜੇ ਨੇ ਮੂੰਗੀ ਮੱਕ ਰਹਿੰਦੇ ਸੀ, ਕਰਤਾ ਕੰਮ ਉਹਨਾਂ ਦਾ ਕੰਮ।
ਸਾਰਾ ਕਰਤਾ ਜੀ।
ਤੇ ਬਾਈ ਕਮੈਂਟ ਕਰਕੇ ਜ਼ਰੂਰ ਦੱਸੋ ਕਿਤੇ ਕਿਤੇ ਮੀਂਹ ਆ ਨਾ ਜ਼ਰੂਰ। ਜਿਹੜੇ ਜਿਹੜੇ ਵੀ ਜੁੜੇ ਹੋਏ ਨੇ ਲਾਈਵ ਦੇ ਵਿੱਚ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਲਾਈਵ ਦੇ ਵਿੱਚ ਜੁੜੇ ਨੇ। ਕਮੈਂਟ ਕਰਕੇ ਬਾਈ ਜ਼ਰੂਰ ਦੱਸੀ ਚਲੋ ਕਿੱਥੇ ਮੀਂਹ ਹੈਗਾ ਕਿੱਥੇ ਨਹੀਂ ਹੈਗਾ ਆਪਣੇ ਏਰੀਏ ਦੇ ਵਿੱਚ। ਆਪਣਾ ਬਰਨਾਲਾ ਏਰੀਆ, ਅੱਜ ਮੋਗੇ ਏਰੀਏ ਦੇ ਵਿੱਚ ਆਪਾਂ ਜਾਈ ਜਾਂਦੇ ਹਾਂ। ਤੇ ਮੀਂਹ ਮੀਂਹ ਕੀ ਆ, ਮੈਂ ਕਹਿਣਾ ਗਰਦ ਕੱਢੀ ਵੀ ਆ ਬਈ। ਆਹ ਦੇਖੋ ਯਾਰ, ਇੱਕ ਕੰਮ ਹੀ ਕਰਿਆ ਪਿਆ ਸਾਰਾ, ਇੱਕ ਕਿਆਰਾ ਬਣਾਦਾ ਸਾਹਿਬ ਬਾਣਾ ਮੂਣਾ।
ਪੂਰਾ ਫੁੱਲ ਮੀਂਹ,
ਦੇਖੋ ਜਿੱਧਰ ਨੂੰ ਝਾਕਦੇ ਆ ਪਾਣੀ ਪਾਣੀ, ਹੜ੍ਹਾਂ ਵਾਲਾ ਕੰਮ ਆਇਆ ਪਿਆ ਯਾਰ, ਵੀ ਬੱਦਲ ਫਟਣ ਵਾਲਾ ਕੰਮ ਹੋਇਆ ਪਿਆ ਗਾ। ਆਹ ਦੇਖੋ
ਬੁਰਾ ਹਾਲ ਆ।
ਗੱਡੀ ਵੀ ਵੀਹ ਤੀਹ ਦੀ ਸਪੀਡ ਤੇ ਜਾ ਰਹੀ ਆ।
ਬੁਰਾ ਹਾਲ ਹੁਣ ਲੋਟ ਆਇਆ ਓਏ ਸਾਂਝਾ ਹੈਂ।
ਹੂੰ, ਹੁਣ ਠੀਕ ਹੈ ਇੱਥੇ ਮਾੜਾ ਜਿਹਾ, ਹੁਣ ਠੀਕ ਹੈ ਇੱਥੇ।
ਇੱਥੇ ਜੇ ਠੀਕ ਆਇਆ ਕੰਮ, ਨਹੀਂ ਤਾਂ ਬਾਹਲਾ ਗਰਦ ਕੱਢੀ ਓਏ। ਆਹ ਦੇ ਸੜਕ ਤੇ ਪਾਣੀ ਇੱਧਰ ਦੇ ਤੂੰ ਕਿਹੜੇ ਲੋਟ ਖੜਾ ਗਾ
ਆ ਖੜੀ ਆ ਮੱਕੀ ਕਿਸੇ ਦੀ, ਆ ਖੜੀ ਆ ਮੱਕੀ ਕਿਸੇ ਦੀ।
ਹੈ। ਮੱਕੀ ਮੱਕੀ ਵਾਲਿਆਂ ਦਾ ਮਿੱਤਰੋ ਨਾਸੀ ਤੂੰ ਆਜੂ ਹੋਰ, ਪਹਿਲਾਂ ਹੀ ਨਹੀਂ ਸੀ ਲੋਟ ਆਉਂਦਾ ਕੰਮ ਨਾ ਮੱਕੀ ਚ ਖੋ ਖੋਈ ਇਹਦਾ।
ਹੋਰ
ਚੱਲ ਹੁਣ ਆਏ ਆ ਮੱਕੀ ਦਾ, ਮੱਕੀ ਵਾਲੇ ਦੀ ਮੱਕੀ ਤਾਂ ਵੱਢੀ ਜਾਊ, ਚੱਲ ਲੀਟਰ ਦਾ ਦਾ ਢੋਲ ਵੱਧ ਮੱਚ ਜੂ ਕਿਸੇ ਨਾ ਕਿਸੇ ਦਾ ਵੱਧ ਹੋਇਆ, ਪਰ ਜਿਹੜੇ ਦੀ ਮੂੰਗੀ ਆ, ਮੂੰਗੀ ਵਿੱਚ ਵਾਹੁਣੀ ਪਊਗੀ।
ਮੂੰਗੀ, ਮੂੰਗੀ ਦਾ ਹੱਲ ਕੋਈ ਨਹੀਂ ਹੈਗਾ।
ਮੂੰਗੀ ਦਾ ਹੱਲ ਕੋਈ ਨਹੀਂ ਹੈਗਾ, ਇਹ ਵੀ ਨਾ ਟੁੱਟੇ ਨਾ ਉਹ ਕਰੇ, ਤਾਂ ਬਸ ਕੱਲਾ ਰੂਟਾਵੇਟਰ ਹੈਗਾ ਹੱਲ ਉਹਦਾ। ਕੀ ਆਖਾਂ, ਦੇਖੀਓ ਭਰਾਵਾ, ਦੇਖੋ ਮਿੱਤਰੋ, ਐ ਦੂਜੀ ਗੱਡੀ ਵਾਲਾ ਵੀ ਗਰਦ ਕੱਢਦਾ ਜਾਂਦਾ ਹੈਗਾ ਮੀਂਹ ਦੇ ਨਾਲ ਪਾਣੀ ਦੀ।
ਹੈਲੋ, ਕਿਵੇਂ ਆ? ਮੈਂ ਤਾਂ ਵਗ ਗਿਆ ਸੀਗਾ, ਤੂੰ ਕਿੱਥੇ ਹੈਗਾ?
ਆਹ ਦੇਖੋ ਰੋਡ ਦੇ ਉੱਤੇ ਕਿਹੜੇ ਲੋਟ ਯਾਰ ਪਾਣੀ ਖੜਾ ਹੈਗਾ ਨਾ, ਜੇ ਪਾਣੀ 'ਚ ਗੱਡੀ ਵੜ ਗਈ ਤੇਜ਼ ਤਾਂ ਬਸ ਗਈ ਸਮਝ ਲਓ, ਨਾ ਬ੍ਰੇਕ ਲਵੇ ਕੁਛ ਨਹੀਂ, ਟੇਢੀ ਹੁੰਦੀ ਤੁਰੀ ਜਾਏ।
ਤੂੰ ਆ ਜਾ ਉਹਨਾਂ ਨੂੰ ਟਰੈਕਟਰ ਲੈ ਕੇ। ਮੈਂ ਤਾਂ ਆ ਗਿਆ, ਮੈਂ ਤਾਂ ਮੜਾ ਗੱਗੀ ਨਾਲ ਗਿਆ ਯਾਰ ਇੱਥੇ ਮੋਗੇ। ਮੈਂ ਤਾਂ ਮੋਗੇ ਕੋਲੇ ਗਿਆ ਹੋਇਆਗਾ ਫਰੀਦ ਦੇ ਨਾਲ। ਤੂੰ ਕਿੰਨੇ ਕੁ ਟਾਈਮ ਨੂੰ ਆਏਗਾ? ਚੱਲ ਆ ਜਾ ਕੇ। ਤਾਂ ਮੀਂਹ ਬੜਾ ਪਈ ਜਾਂਦਾ ਇੱਧਰ ਤਾਂ, ਇੱਧਰ ਮੀਂਹ ਕਿਵੇਂ ਆ?
ਲਾਈਵ ਕੱਢ ਕੇ ਦੇਖ,
ਇੱਧਰ ਤਾਂ ਮੀਂਹ ਬੜਾ ਪਈ ਜਾਂਦਾ ਗਾ ਮੋਗੇ ਕਣੀ। ਆ ਤੂੰ ਸਟੇਟਸ ਦੇਖ, ਤੂੰ ਸਟੇਟਸ ਦੇਖ ਤਾਂ ਅਸੀਂ, ਤੂੰ ਬੱਗੀ ਵਾਲਾ ਲਾਈਵ ਦੇਖ ਕੱਢ ਕੇ।
YouTube ਤੇ ਲਾਈਵ ਕੀਤਾ ਹੋਇਆ ਹੈਗਾ।
ਹਾਂ
ਉਹ ਆਇਆ ਹੁਣ ਨਾ ਕੋਈ ਮੋਟਰਸਾਈਕਲ ਵਾਲਾ ਨਾ ਕੋਈ ਵਾਧੂ ਮਸ਼ੀਨਰੀ ਵਾਲਾ, ਰੋਡ ਸਾਫ਼ ਪਿਆ, ਜਾਨਵਰ ਕੁੱਤੇ ਗਾਵਾਂ ਭੇਡਾਂ ਹੀ ਆ, ਉਹ ਵੀ ਇੱਕ ਪਾਸੇ ਲੱਗੇ ਖੜੇ ਆ।
ਨਾ ਨਾ, ਸਾਫ ਆ ਜਮਾਂ,
ਹੁਣ ਇੱਧਰ ਦੀ ਕੱਢ ਲਾ।
ਕੋਈ ਨਹੀਂ ਹੈਗਾ ਲਾਈਵ।
ਆ ਗਏ ਬੁੱਗੀ ਪੁਰੇ ਮਿੱਤਰੋ, ਬੁੱਗੀ ਪੁਰੇ ਆ ਗਏ ਤੇਰੀ। ਦੇਖੋ ਯਾਰ, ਆਹ ਹਾਏ ਓਏ
ਗਰਦ ਕੱਢਤੀ ਜਮਾ।
ਗਰਦ ਕੱਢ ਮੀਂਹ ਆ ਨਾ। ਭਾਵੇਂ ਤੇ ਤੀਜੇ ਗੇਅਰ ਤੇ ਤੁਰ ਕੇ ਆਈ ਆ ਗੱਡੀ ਉੱਥੋਂ ਪੱਕੋ ਤੋਂ ਲੈ ਕੇ,
ਫੇਰ ਲੈਣੀ
ਗੇਅਰ ਤਾਂ ਲੈਂਦੀ ਨੀ, ਮਾ ਪਾਣੀ ਚੂਣਾ ਪੈਂਪਰ ਬੂੰਪਰ ਵੱਟਿਆ ਜਾਵੇ ਉਹਦਾ। ਕਿੱਥੇ ਆ ਬਾਈ? ਬਾਈ ਇਹ ਬਰਨਾਲੇ ਪੱਖੋਂ ਕੈਂਚੀਆਂ ਤੋਂ ਲੈ ਕੇ ਮੋਗੇ ਵਾਲੇ ਰੋਡ ਤੇ ਜਮਾਂ ਬੁੱਗੀਪੁਰੇ ਵਗ ਗਏ ਆਪਾਂ।
ਜਮਾਂ ਕੀ ਪਰੇ ਚੌਂਕ ਚ ਆ ਗਏ।
ਪੂਰਾ ਪੂਰਾ ਫੁੱਲ ਮੀਂਹ ਆ, ਨਜਾਇਜ਼ ਹੱਦੋਂ ਵੱਧ ਗਰਦ ਕੱਢਤੀ ਮੀਂਹ ਨੇ, ਕਹਿੰਦੇ ਬੱਟਾਂ ਤੋੜ ਮੀਂਹ ਆ, ਬੱਟਾਂ ਤੋੜ।
ਜੀਵ ਜੰਤ ਸਭੀ ਸੁੱਖ ਵਸਾਇਆ ਹਨਾ,
ਹੂੰ ਹਾਂ ਵੀ ਜੀਵ ਜੰਤੀ ਸੁਖੀ ਹੋ ਗਿਆ ਉਹ ਕਹਿੰਦਾ।
ਜੀਵ ਜੰਤ ਮੀਂਹ ਪਾਇਆ। ਹਾਂ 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 ਜੀ, ਸਹੀ ਗੱਲ ਆ ਬਾਈ। ਸਾਰੇ ਮੈਂ ਕਹੀ ਸਾਰੀ ਸ੍ਰਿਸ਼ਟੀ ਵੀ ਸੁਖੀ ਹੋ ਗਈ ਮੀਂਹ ਦੇ ਨਾਲ। ਦੇਖ ਆਉਂਦੇ ਆ ਭੱਜੇ ਫਿਰਦੇ ਆ, ਸਭ ਬਾਗੋ ਬਾਗ ਕਰਤੇ ਮੀਂਹ ਨੇ। ਬਸ
ਜੱਟ ਔਖਾ ਕਰਦਾ ਕੱਲਾ।
ਜੱਟ ਕੱਲਾ ਔਖਾ ਕਰਤਾ, ਜੱਟ ਜੱਟ। ਇਹ ਸਰਕਾਰ ਦੀਆਂ ਅੱਖਾਂ 'ਚ ਵੀ ਰੜਕਦਾ ਤੇ ਰੱਬ ਦੀਆਂ 'ਚ ਵੀ।
ਰੱਬ ਦੀਆਂ ਜੀ।
ਹੁਣ ਮੂੰਗੀ ਪਈ ਆ, ਦੇਖ ਕਿਹੜੇ ਲੋਟ ਯਾਰ ਕੰਮ ਆ ਨਾ ਮੋਗੇ ਤੋਂ। ਆਹ ਦੇਖੋ ਪਾਈਪਾਂ 'ਚ ਪਾਣੀ ਕਿਵੇਂ ਡਿੱਗਦਾ ਹੈਗਾ
ਭਰੀ ਆਉਂਦੇ ਨੇ ਇਹ ਵੀ, ਇਹ ਵੀ ਤਾਂ ਹੱਥ ਭਰੀ ਆਉਂਦੇ ਨੇ।
ਹੈਂ, ਭਰੇ ਆਉਂਦੇ ਭਰੇ ਭਰੇ ਐ ਵੀ ਤਰ੍ਹਾਂ ਗੱਡੀ ਦੇ ਧੋਤੀ ਗਈ ਥੱਲਿਓਂ ਸਾਰੀ। ਪਰ ਜਦੋਂ ਹੁਣ ਪਹੀ 'ਚ ਵੜ ਗਈ ਆਪਣੇ ਵਾਲੀ 'ਚ ਜਾ ਕੇ, ਫੇਰ ਪੱਟੀ ਵੇਸ ਹੋ ਜੂ ਜਮਾ ਗੱਡੀ ਦੀ।
ਛਾਹ ਹੋ ਗਈ। ਫੇਰ ਗਾਰਾ ਹੋ ਜੂ।
ਫੇਰ ਐ ਹੋ ਜਿਵੇਂ ਕੱਦੂ ਚੋਂ ਕੱਢੀ ਹੁੰਦੀ ਆ
ਉਹ ਹੁਣ ਨਹੀਂ ਹੁੰਦੀ ਹੈਗੀ।
ਹੈਂ, ਹੋ ਜੂ।
ਹੁਣ ਨਾਲਾ ਆਪਣੇ ਉੱਪਰ ਰੇਤਾ ਪਾ ਕਰਕੇ ਸੋਕ ਜਾਂਦਾ ਹੁਣ।
ਹਾਂ, ਆਹ ਵੀ ਗੱਲ ਆ। ਉਹ ਪਾਣੀ ਵੀ ਨਿਕਲ ਆਉਂਦਾ ਰੇਤਾ ਕਰਕੇ।
ਪਾਣੀ ਨਿਕਲ ਜਾਂਦਾ ਹੁਣ।
ਜੇ ਉਰੇ ਵੀ ਆਪਣੀ ਪਹੀ 'ਚ ਹੋਰ ਰੇਤਾ ਪੈ ਜਾਂਦਾ ਥੋੜਾ ਜਿਹਾ, ਉਹਦੇ ਕੱਚ ਛੱਡਤਾ, ਅੱਜ ਸਾਰੇ ਜਾਣੇ ਟਰੈਕਟਰ ਟਰਾਲੀਆਂ ਲਾ ਲੈਂਦੇ।
ਹਾਂ
ਦੇਖ ਓਏ ਓਏ ਆਹਾ ਓਏ ਮੋਗੇ ਦਾ ਹਾਲ, ਮੋਗਾ ਦਾ ਡੁੱਬ ਗਿਆ ਮਿੱਤਰੋ। ਮਿੱਤਰੋ ਮੋਗਾ ਡੁੱਬਿਆ ਪਿਆ ਅੱਜ, ਤੜਕੇ ਛੇ ਵਜੇ ਦਾ ਮੀਂਹ ਪੈਂਦਾ ਕਹਿੰਦੇ ਮੋਗੇ।
ਜਮਾਂ ਫੁੱਲ।
ਦੇਖੋ ਯਾਰ ਨਾ ਐਂ ਜੇ ਚੀਕਾਂ ਕਾਹਤੋਂ ਮਾਰਦੀ ਐ, ਪਾਣੀ ਪੈਂਦਾ ਹੋਊ ਮਿੰਟਾਂ ਜਾਣਾ।
ਹੂੰ ਬਲਦਾਂ ਦੀ ਪਾਣੀ ਪੈਂਦਾ।
ਐ ਨਹੀਂ ਕਰਨਾ, ਚੀਕਾਂ ਨਹੀਂ ਮਾਰਨੀਆਂ, ਚੀਕਾਂ ਦਾ ਰੱਬ ਕਢਾਊਗਾ।
ਘੁਲਿਆ ਖੜਾ ਜੇ।
ਮੂੰਗੀ ਵਾਲਿਆਂ ਦੀਆਂ, ਮੱਕੀ ਵਾਲਿਆਂ ਦੀਆਂ, ਜਿਹੜੇ ਅਜੇ ਰਹਿ ਗਏ ਵੀਰ ਭਰਾ ਮੂੰਗੀ ਵਾਲੇ ਮੱਕੀ ਵਾਲੇ ਨਾ, ਮੱਕੀ ਵਾਲੇ ਮੱਕੀ ਵਾਲਾ ਕੰਮ ਬਹੁਤ ਪਿਆ ਹਜੇ ਨਾ।
ਮੱਕੀ ਦਾ ਬਹੁਤ ਆ।
ਮਿੱਤਰੋ ਮੱਕੀ ਦਾ ਦੱਸੋ ਵੀ ਕਿੱਥੇ ਕਿੱਥੇ ਹੈ ਨਾ ਹਜੇ ਖੜੀ ਆ, ਕਿਹੜੇ ਕਿਹੜਿਆਂ ਦਾ ਝਾਰ ਪਾਉਣ ਵਾਲਾ ਪਿਆ ਹੈ।
ਹਜੇ ਵੀਹ ਵੀਹ ਪੱਚੀ ਪਰਸੈਂਟ ਕੰਮ ਪਿਆ। ਵੀਹ ਪੱਚੀ ਪਰਸੈਂਟ ਕੰਮ ਪਿਆ ਹਜੇ।
ਮਤਲਬ ਕਿ ਜੇ ਨਾ ਮੀਂਹ ਪੈਂਦਾ ਤਾਂ ਪੰਜ ਛੇ ਦਿਨਾਂ ਤੇ ਨਿਬੜ ਜਾਂਦਾ ਕੰਮ, ਹੁਣ ਦਸ ਦਿਨਾਂ ਤੇ ਜਾਊ ਕੰਮ ਹੈ।
ਹਾਂ ਪੰਜ ਦੋ ਤਿੰਨ ਦਿਨਾਂ ਚ ਹੀ ਨਿਬੇੜ ਦਿੰਦੇ, ਦੋ ਤਿੰਨ ਦਿਨਾਂ 'ਚ।
ਹੁਣ ਅੱਜ ਬਾਈ ਤਰੀਕ ਆ, ਦੋ ਤਿੰਨ ਤਰੀਕ ਤੱਕ ਜਾ ਕੇ ਨਿਬੜੂ ਕੰਮ ਮੱਕ ਦਾ।
ਹੂੰ
ਕਿਉਂ ਸਿੰਗਲ ਰੇਂਜ ਤਾਂ ਚੱਲਦੀ ਨਹੀਂ ਹੁਣ, ਹੁਣ ਤਾਂ ਉਹ ਰਹਿ ਜੂ ਫੋਰ ਬਾਈ ਫੋਰ ਟਰੈਕਟਰਾਂ ਵਾਲੀਆਂ, ਉਹਨਾਂ ਦਾ ਕੰਮ ਘੱਟ ਨਿਬੜਦਾ
ਨਾ ਬਸ ਉਹਨਾਂ ਦੀ ਫੇਰ ਜਾਂਦੀ ਬਣ ਜੂਗੀ।
ਹੈਂ।
ਉਹ ਫੇਰ ਗਿਆਰਾਂ ਬਾਰਾਂ ਹਜ਼ਾਰ ਲੈਣਗੇ।
ਹਾਂ, ਉਹ ਤਾਂ ਬਈ ਹੁਣ ਲੈਣਾ ਹੀ ਆ ਗਏ ਸੰਦ ਤੁਰੂ ਐਡਾ ਹਨਾ।
ਹਾਂ
ਸਿੰਗਲੋਰ ਵਾਲੀ ਵੀ ਉਹਦਾ ਕੱਦੂ ਕਰਕੇ ਤੁਰੀ ਫਿਰੂ। ਮੈਂ ਕਿਹਾ ਟਰਾਲੀਆਂ ਦਾ ਖੋਵਣ ਦਾ ਕਾ ਚੱਕਰ ਹੈਗਾ, ਹੋਰ ਕੁਛ ਨਹੀਂ ਮਿੱਤਰੋ।
ਮੈਂ ਫਿਰ ਤਾਂ ਉਸ ਦੀ ਕੋਲ ਹੋਇਆ।
ਕਾਲਾ ਬੋਲਾ ਹੋਇਆ ਪਿਆ, ਕਾਲਾ ਬੋਲਾ ਰੱਬ ਇੱਥੇ। ਦੇਖ ਓਏ ਸ਼ਹਿਰ ਕਿੰਨਾ ਘੈਂਟ ਜਗਦੀਆਂ ਨੇ ਲਾਈਟਾਂ ਗੱਡੀਆਂ ਦੀਆਂ।
ਹੂੰ,
ਆਹ ਰਾਤ ਵਾਲਾ ਮਾਹੌਲ ਕਰਿਆ ਪਿਆ ਜਿਵੇਂ ਰਾਤ ਨੂੰ ਨਹੀਂ ਹੁੰਦਾ
ਜਮਾਂ ਇਹ ਛੇ ਵਜੇ ਹੁੰਦੇ ਨੇ, ਛੇ ਸੱਤ ਵਜੇ ਹੁੰਦੇ ਨੇ ਜਮਾਂ।
ਹੈ ਸੀ ਆ, ਜਿਵੇਂ ਸਵੇਰ ਦੇ ਛੇ ਵਜੇ ਹੁੰਦੇ ਨੇ ਨਾ, ਉਹ ਟਾਈਮ ਕਰਿਆ ਪਿਆ ਰੱਬ ਨੇ ਜਮਾਂ। ਦਿਨ ਚੜ੍ਹਦੇ ਦਾ ਜਿਵੇਂ ਹੁੰਦਾਗਾ ਸਾਢੇ ਪੰਜ ਕੁ ਵਜੇ, ਪੰਜ ਵਜੇ ਐ ਹਨੇਰਾ, ਅੱਧਾ ਹਨੇਰਾ ਚ ਚਾਨਣ ਜਾਊ, ਗੱਲ ਹੋਈ ਪਈ ਜਮਾਂ। ਤਾਂ ਸੀਟ ਬੈਲਟ ਲਾਈ ਨਹੀਂ ਕਿ ਖੋਲਤੀ ਪਿੱਛੇ ਦੀ ਲਾ ਦੇ।
ਮੈਂ ਉਹ ਸੀਗਾ ਮੈਂ ਬੂਟ ਪਾਏ ਜੀ,
ਅੱਛਾ ਬੂਟ ਪਾਏ ਆ। ਦੂਜੇ ਗੇਅਰ 'ਚ ਹੀ ਜਾਂਦੀ ਆ ਗੱਡੀ। ਦੇ ਦੀ ਹੁਣ ਟਾਪ ਹੀ ਲਾ ਯਾਰ ਦੂਜੇ ਚੋਂ ਕੱਢ ਕੇ। ਹੁਣ ਤਾਂ ਰੋਡ ਵੀ ਸਾਫ਼ ਆ ਗਿਆ ਪੂਰਾ ਸਾਰਾ। ਇੱਥੇ ਘਟ ਗਿਆ ਮੀਂਹ ਨਾ, ਹੁਣ ਉਧਰ ਨੂੰ ਵਗ ਗਿਆ ਆਪਣੇ ਗੱਡੀ ਨੂੰ ਰੱਬ।
ਇੱਥੇ ਖੜ ਗਿਆ ਉਧਰ ਨੂੰ ਮੂੰਹ ਹੋਣਾ।
ਇੱਕ ਲੋਕਾਂ ਲੋਕ ਆ ਲਾਈਟਾਂ ਨਹੀਂ ਲਾਉਂਦੇ, ਲਾਈਟਾਂ ਨਾਲ ਦੂਰੋਂ ਪਤਾ ਲੱਗ ਜਾਂਦਾ ਗੱਡੀ ਆਉਂਦੀ ਦਾ ਮੀਂਹ 'ਚ।
ਹੋਰ
ਉਹਦੇ ਵਿੱਚ ਤਾਂ ਉਹੀ ਦਵੱਲੀ ਤੁਰੇ ਜਾਂਦੇ ਨੇ ਸੁੱਤੇ ਪਈ। ਹਾਏ ਹਾਏ ਭਾਈ ਬਿੰਦੇ ਬਿੰਦਾ ਹਾਏ ਹਾਏ। ਆਦਾ ਉੱਥੋਂ ਆਏ ਹੋਣੇ ਨੈਣਾ ਦੇਵੀ ਤੇ ਨਾ, ਉਹ ਦੂਜੇ ਯਾਤਰਾ ਵਾਲੇ ਨੇ।
ਹੂੰ, ਪਤਾ ਨਹੀਂ ਕਿਹੜੇ ਨੇ ਇਹ ਵੀ ਜਾਂਦੇ ਨੇ ਵਿਚਾਰੇ ਮੀਂਹ 'ਚ ਤੁਰੇ।
ਹੈਂ। ਬੱਸ ਸਟੈਂਡ ਵਾਲਾ ਪੁਲ ਆਹੀ ਹੈ ਨਾ। ਉਹ ਕੀ ਲਿਖਿਆ ਆ ਗਿਆ ਇਹ ਤੇ ਲਿਖਿਆ ਹੋਊ ਫੇਰ ਆ ਗਿਆ ਓਏ।
ਫੇਰ ਆ ਗਿਆ। ਹੂੰ,
ਇਹਦਾ ਨਹੀਂ ਜਾਂਦਾ ਜਾਲਾ। ਦੇਖ ਓਏ ਏਸੀ ਕੂਲਿੰਗ ਹੈ, ਦੇਖ ਕਿਹੜੇ ਲੋਟ ਕੂਲਿੰਗ ਕਰਦਾ ਅੱਜ ਕੱਢਦਾ ਨਾ ਬਾਟਾ।
ਹੋਰ
ਮੋਗਾ ਰੇਲਵੇ ਸਟੇਸ਼ਨ ਆਪਣਾ ਪੁਲ ਗਾਹਾਂ ਆਊਗਾ। ਲੈ ਮਿੱਤਰੋ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਕਿੱਥੇ ਕਿੱਥੇ ਮੀਂਹ ਪੈ ਰਹੀ ਜਾਂਦਾ ਨਾ ਮੋਗੇ ਤੇ ਮੋ ਬਰਨਾਲੇ ਤੋਂ ਲੈ ਕੇ ਮੋਗੇ ਤੱਕ ਗਰਦ ਕੱਢੀ ਪਈ ਆ ਰੱਬ ਦੀ ਯਾਰ।
ਮੋਗੇ ਦਾ ਦੁਬਾਰਾ ਸ਼ੁਰੂ ਹੋ ਗਿਆ।
ਇੱਕ ਕਰਿਆ ਪਿਆ ਸਭ ਜਲ ਥਲ ਕਰਿਆ ਪਿਆ ਹੈਗਾ ਵੀ ਮੋਗੇ ਵਾਲੀ ਸਾਈਡ ਨੂੰ ਮੀਂਹ ਵਾਧਾ, ਬਰਨਾਲੇ ਵਾਲੀ ਸਾਈਡ ਨੂੰ ਜੇ ਘੱਟ ਹੈਗਾ।
ਹੂੰ,
ਆ ਸਕਦਾ ਉਧਰ ਨੂੰ ਮੀਂਹ ਨਾ ਪੂਰਾ।
ਹਾਂ, ਉਥੇ ਭੂਤ ਨੇ ਭੂਤ ਨੇ ਤਾਂ ਪੂਰਾ ਫੁੱਲ ਹੈਗਾ।
ਭੂਤਨੇ ਪੱਖੋਂ ਕੈਂਚੀਆਂ ਤੋਂ ਇੱਧਰ ਗਾਹਾਂ ਨੂੰ ਤਾਂ ਗਰਦ ਕੱਢੀ ਪਿਆ, ਉਦੋਂ ਗਾਹਾਂ ਆ ਕੇ ਮੋਗੇ, ਮੋਗੇ ਤਾਂ ਕਹਦੇ ਵੀ ਟੋਬੇ ਬਣਾਏ ਪਿਆ ਵਾ ਉਹਨਾਂ ਦੇ ਟੋਬੇ।
ਲੈ ਵੀ ਹੁਣ ਆਪਣੇ ਗੱਡੀ ਇੱਥੋਂ ਮੋੜਨੀ ਆ। ਆਹ ਫੜੀ ਲੈ, ਇੱਥੇ ਲਾਇਆ ਵਾ ਮੈਂ ਇੱਥੋਂ ਕੈਮਰੇ ਤੋਂ ਹੱਥ। ਨੌ ਅਠੱਤੀ, ਵਧੀਆ ਟਾਈਮ ਤੇ ਆ ਗਏ ਨਾ ਆਪਾਂ।
ਹੂੰ।
ਨਾ ਚੀਕਾਂ ਮਾਰਦੀਆਂ ਬੈਲਟ ਜੀ ਨਵੀਂ ਬੁਆਈ ਕਰਕੇ। ਬਸ ਪਾਣੀ ਨਾ ਵੀ ਪਾਣੀ ਪੂਣੀ ਵੜ ਜਾਂਦਾ ਗੱਡੀਆਂ 'ਚ।
ਪਾਣੀ ਵੜ ਜਾਂਦਾ
ਪਤਾ ਕਸੂਤਾ ਕੰਮ ਨਾ ਤਾਂ ਥੱਲੇ ਵੜਦੇ ਆ।
ਪੂਰਾ ਫੁੱਲ।
ਗੱਡੀ ਕਰਨੀ ਉਹਨਾਂ ਦੇ ਤਾਂ ਨੂੰ ਤਾਂ ਨੂੰ ਚੱਕ ਲਾ ਥੋੜਾ ਜਿਹਾ। ਦੇਖ।
ਆਹ ਦੇਖੋ ਜੀ,
ਹਾਂ, ਕਹਿੰਦੇ ਬੱਸ ਤੇ ਵਗ ਜਾਓ।
ਬੱਸ ਵਾਲਾ ਕਿੱਥੇ ਕੰਮ, ਬੱਸ ਵਾਲਾ ਕਿੱਥੇ ਕੰਮ।
ਹੈਂ, ਬੱਸ ਵਾਲਾ ਕੰਮ ਕਿੱਥੇ ਆ? ਇਹ ਤਾਂ ਗੱਡੀ ਵਾਲਾ ਕੰਮ ਵੀ ਟਰੱਕਾਂ ਵਾਲਾ ਕੰਮ ਹੈਗਾ।
ਹੂੰ।
ਗੱਡੀਆਂ ਵੀ ਟੇਢੀਆਂ ਹੁੰਦੀਆਂ ਜਾਂਦੀਆਂ ਨੇ। ਦੇਖ ਓਏ, ਆਹ ਲੋਟ ਆ ਜਿਹੜਾ ਹਜੇ ਗੱਡੀ ਤੁਰਨੋਂ ਹਟਿਆ ਨੇ ਮੀਂਹ ਚ ਨਾ ਓਏ। ਪਹਿਲੇ ਚ ਹੀ ਜਾਂਦੀ ਹੈ, ਪਹਿਲੇ ਚ ਹੀ ਤੁਰਦੀ ਹੈਗੀ,
ਚੱਕਰ ਨਹੀਂ ਨਾ ਬਣਦੇ ਫਿਰ।
ਚੱਕਰ ਨਹੀਂ ਫੜਦੇ, ਪਾਣੀ ਉੱਥੇ ਦੱਬ ਲੈਂਦਾ। ਚੰਗਾ ਜੀ ਮਿੱਤਰੋ, ਓਕੇ, ਲਾਈਵ ਆਪਾਂ ਕੱਟਣ ਲੱਗਿਆਂਗੇ। ਕਰ ਦੋ ਸ਼ੇਅਰ ਵੀਡੀਓ।